ਕਰਮਾਂ ਤੋਂ ਪਿਆਰੋ ਸੰਗਤ ਦੇ ਵਿੱਚ ਬੈਠਿਆ ਨਹੀਂ ਜਾਂਦਾ, ਬਾਣੀ ਸੁਣੀ ਨਹੀਂ ਜਾਂਦੀ, ਪੜ੍ਹੀ ਨਹੀਂ ਜਾਂਦੀ। ਕਈ ਵਾਰੀ ਬੰਦਾ ਗੁਰੂ ਘਰ ਆਉਂਦਾ ਗਾ, ਸਤਸੰਗਤ ਦੇ ਵਿੱਚ ਆਉਂਦਾ, ਗੱਲਾਂ ਕਰਕੇ ਮੁੜ ਜਾਂਦਾ ਗਾ। ਕਿਉਂ? ਉਹਦੇ ਮਾੜੇ ਭਾਗ ਨੇ, ਮਾੜੇ ਕਰਮ ਨੇ, ਜਿਹਦੇ ਕਰਕੇ ਸੰਗਤ ਦੇ ਵਿੱਚੋਂ ਗੱਲਾਂ ਕਰਕੇ, ਚੁਗਲੀਆਂ ਕਰਕੇ, ਇੱਕ ਦੂਜੇ ਦੇ ਔਗਣ ਵੇਖ ਕੇ ਚਲਿਆ ਗਿਆ। ਇੱਥੋਂ ਪਤਾ ਲੱਗਦਾ ਗਾ ਚੰਗੇ ਤੇ ਮਾੜੇ ਕਰਮਾਂ ਦੀ ਨਿਸ਼ਾਨੀ ਕੀ ਹੁੰਦੀ ਹੈ। ਕਈ ਵਾਰੀ ਗੋਦ ਵਿੱਚੋਂ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਵਾਪਸੀ ਮੁੜ ਜਾਂਦਾ ਗੱਲਾਂ ਮਾਰ ਕੇ, ਪਰ 5-10 ਮਿੰਟ ਗੁਰੂ ਦੀ ਗੋਦ ਵਿੱਚ ਨਹੀਂ ਬੈਠ ਸਕਦਾ। ਇੱਕ ਸੱਜਣ ਪੌੜੀਆਂ ਉਤਰ ਰਿਹਾ ਸੀ, ਕਹਿੰਦੇ ਜਦ ਪੌੜੀਆਂ ਉਤਰਿਆ ਸੀ ਕਿ ਅੰਦਰੋਂ ਆ ਰਿਹਾ ਸੀ ਦਰਬਾਰ ਸਾਹਿਬ ਦੇ ਵਿੱਚ ਵਾਪਸ ਜਾ ਰਿਹਾ ਸੀ, ਕਹਿੰਦੇ ਉਹਦਾ ਮਿੱਤਰ ਮਿਲਿਆ ਪੌੜੀਆਂ ਦੇ ਵਿੱਚ। ਉਹ ਕਹਿੰਦਾ ਵੀ ਇਕੱਠੇ ਚੱਲਾਂਗੇ, 10 ਮਿੰਟ ਹੋਰ ਬਹਿ ਜਾ, ਅਰਦਾਸ ਹੋ ਜਾਣ ਦੇ, ਹੁਕਮਨਾਮੇ ਸਾਹਿਬ ਹੋ ਗਏ, ਫਿਰ ਚਲੇ ਜਾਵਾਂਗੇ, ਕੁਝ ਸਮਾਂ ਹੋਰ ਬਹਿ ਜਾ। ਉਹ ਕਹਿੰਦਾ ਵੀ ਨਹੀਂ, ਮੈਨੂੰ ਤਾਂ ਬੜੀ ਕਾਹਲੀ ਹੈ, ਮੈਂ ਜ਼ਰੂਰੀ ਕੰਮ ਕਰਨਾ ਗਾ, ਮੈਂ ਜਾਣਾ ਕਿਤੇ, ਮੇਰੇ ਕੋਲ ਟਾਈਮ ਨਹੀਂ ਹੈ। ਉਹ ਸੱਜਣ ਕਹਿੰਦੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਬੈਠ ਗਿਆ, ਬਾਣੀ ਸੁਣੀ ਗਿਆ, ਨਿਤਨੇਮ ਹੋਇਆ, ਕਥਾ ਹੋਈ, ਅਰਦਾਸ ਹੋਈ, ਹੁਕਮਨਾਮੇ ਹੋਏ। ਤਕਰੀਬਨ ਘੰਟਾ ਡੇਢ ਘੰਟਾ ਉਹ ਦਰਬਾਰ ਸਾਹਿਬ ਦੇ ਵਿੱਚ ਬੈਠਾ ਰਿਹਾ। ਤੇ ਜਿਹੜਾ ਪੌੜੀਆਂ ਉਤਰ ਰਿਹਾ ਸੀ, ਉਹ ਪੌੜੀਆਂ ਉਤਰ ਕੇ ਗਿਆ ਨਹੀਂ ਕਿਤੇ, ਜੋ ਬਾਹਰਲੇ ਪਾਸੇ ਪਾਰਕ ਬਣਿਆ ਸੀ, ਕਹਿੰਦੇ ਉੱਥੇ ਗੱਲਾਂ ਲੱਗ ਗਿਆ ਕਿਸੇ ਨਾਲ। ਉੱਥੇ ਗੱਲਾਂ ਦੇ ਵਿੱਚ ਇੰਨਾ ਟਾਈਮ ਖਚਤ ਕਰ ਜਦੋਂ ਸੱਜਣ ਅੰਦਰੋਂ ਕਹਿੰਦੇ ਦਰਬਾਰ ਸਾਹਿਬ ਦੇ ਵਿੱਚੋਂ ਆਇਆ, ਉਹਨੇ ਪੁੱਛਿਆ ਵੀ ਕਮਾਲ ਦੀ ਗੱਲ ਹੋ ਗਈ, ਤੂੰ ਕਹਿੰਦਾ ਤੇ ਮੈਂ ਬੜਾ ਬੀਜੀ ਹਾਂ, ਮੈਂ ਜਾਣਾਗਾ, ਤੂੰ ਇੱਥੇ ਹੀ ਖੜਿਆ ਉਦੋਂ ਦਾ ਘੰਟਾ ਡੇਢ ਘੰਟਾ ਹੋ ਗਿਆ। ਉਹ ਕਹਿੰਦਾ ਬਸ ਗੱਲਾਂ ਹੀ ਪੈ ਗਏ, ਗੱਲਾਂ ਹੀ ਪੈ ਗਏ, ਗੱਲਾਂ ਕਰੀ ਗਏ, ਟਾਈਮ ਦਾ ਪਤਾ ਨਹੀਂ ਲੱਗਿਆ। ਕਹਿਣ ਤੋਂ ਭਾਵ ਇਹੀ ਹੈ ਪਿਆਰਿਓ, ਕਈ ਵਾਰੀ ਇੰਨੇ ਮਾੜੇ ਕਰਮ ਹੁੰਦੇ ਨੇ ਵੀ ਬੰਦਾ ਗੱਲਾਂ ਕਰਕੇ ਮੁੜ ਜਾਂਦਾ ਗੁਰੂ ਘਰੋਂ ਆ ਕੇ। 5-10 ਮਿੰਟ ਗੁਰੂ ਦੀ ਗੋਦ ਵਿੱਚ ਨਹੀਂ ਬੈਠ ਸਕਦਾ, ਉੱਥੇ ਬੈਠਣਾ ਔਖਾ ਲੱਗਦਾ ਗਾ। ਪਾਰਕ ਦੇ ਵਿੱਚ ਬੈਠਣਾ, ਗੱਲਾਂ ਕਰ ਲਈਆਂ, ਇੱਕ ਦੂਜੇ ਦੇ ਔਗਣ ਵੇਖਣੇ, ਚੁਗਲੀਆਂ ਕਰਨੀਆਂ, ਇਹ ਚੰਗੀਆਂ ਲੱਗਦੀਆਂ ਨੇ। ਇਹੀ ਮਾੜੇ ਕਰਮਾਂ ਦੀ, ਮਾੜੇ ਭਾਗਾਂ ਦੀ ਨਿਸ਼ਾਨੀ ਹੀ ਹੈ ਵੀ ਬੰਦਾ ਬਸ 5-10 ਮਿੰਟ ਵੀ ਗੁਰੂ ਦੀ ਗੋਦ ਵਿੱਚ ਨਹੀਂ ਬੈਠ ਸਕਦਾ। ਜਮਾਂ ਟਾਈਮ 'ਤੇ ਆਉਂਦੇ ਆ।
ਸੋ ਇਸੇ ਕਰਕੇ ਜੋ ਬਾਣੀ ਦਾ ਆਪਾਂ ਸ਼ਬਦ ਪੜ੍ਹ ਰਹੇ ਸੀ, ਪਾਪ ਸੁਹਾਵੇ, ਪਾਪ ਸੁਹਾਵੇ ਤਾਂ ਤਉ ਸਿਰ ਜੁਲਤੇ, ਸੀਸ ਸੁਹਾਵਾ ਚਰਣੀ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਇਸ ਪਾਵਨ ਸ਼ਬਦ ਅੰਦਰ ਕਹਿੰਦੇ ਉਹ ਪੈਰ ਸਫਲੇ ਨੇ ਜੋ ਚੱਲ।